ਤਸਵੀਰਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜਿਹੜਾ ਕੇਡਰ ਸਾਹਮਣੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਬੰਨੇ। ਇੱਕ ਬੰਨੇ ਜਿੱਥੇ ਵੱਡੇ ਪੱਧਰ ਤੇ ਬਠਿੰਡਾ ਜ਼ਿਲ੍ਹਾ ਦੀ ਪੁਲਿਸ ਔਰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਤੁਸੀਂ ਦੇਖ ਸਕਦੇ ਹੋ, ਬਠਿੰਡੇ ਜ਼ਿਲ੍ਹੇ ਦੀ ਇਹ ਘਟਨਾ ਹੈਗੀ, ਪਿੰਡ ਦੁੰਨੇਵਾਲੇ ਦੀ ਦੱਸੀ ਜਾ ਰਹੀ ਹੈ। ਦੁੰਨੇਵਾਲੇ ਦਾ ਇੱਕ ਪਿੰਡ ਹੈਗਾ ਔਰ ਉੱਥੇ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਦੋਂ ਉੱਥੇ ਜਬਰੀ ਜਿਹੜਾ ਕਬਜ਼ਾ ਕੀਤਾ ਜਾਂਦਾ ਪੁਲਿਸ ਪ੍ਰਸ਼ਾਸਨ ਵੱਲੋਂ, ਜਿਹੜਾ ਕਾਰਪੋਰੇਟ ਦੇ ਘਰਾਣਿਆਂ ਨੂੰ ਸੜਕ ਦਿੱਤੀ ਜਾਣੀ ਹੈਗੀ ਹੈ, ਸ਼ਾਇਦ ਭਾਰਤਮਾਲਾ ਪ੍ਰੋਜੈਕਟ ਦਾ ਇਹ ਜਿਹੜਾ ਹਿੱਸਾ ਹੈਗਾ ਕੋਈ, ਉੱਥੇ ਜ਼ਮੀਨ ਨੂੰ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਜਿਹੜਾ ਵੱਡੇ ਪੱਧਰ ਤੇ ਵਿਵਾਦ ਬਣਿਆ ਹੋਇਆ ਔਰ ਇਸ ਦੇ ਜਦੋਂ ਕਬਜ਼ਾ ਲੈਣ ਆਉਂਦਾ ਪੁਲਿਸ ਪ੍ਰਸ਼ਾਸਨ ਔਰ ਉਸ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ ਵੱਡੇ ਪੱਧਰ ਤੇ ਲਾਮਬੰਦੀ ਕਰਕੇ ਅੱਗੇ ਵਧਿਆ ਜਾਂਦਾ ਔਰ ਪੁਲਿਸ ਬਲ ਵੱਲੋਂ ਭਾਰੀ ਮਾਤਰਾ ਦੇ ਵਿੱਚ ਲਾਠੀ ਚਾਰਜ ਕੀਤਾ ਜਾਂਦਾ, ਅਥਰੂ ਗੈਸ ਵਰਤੋਂ ਅਥਰੂ ਗੈਸ ਦੀ ਵਰਤੋਂ ਕੀਤੀ ਜਾਂਦੀ ਹੈ ਔਰ ਨਾਲ ਹੀ ਵਾਟਰ ਕੈਨਨ ਜਿਹੜਾ ਪਾਣੀ ਦੀਆਂ ਬੁਛਾਰਾਂ ਜਿਹੜੀਆਂ ਉਹਨਾਂ ਤੇ ਮਾਰੀਆਂ ਜਾਂਦੀਆਂ। ਭਾਰੀ ਮਾਤਰਾ ਦੇ ਵਿੱਚ ਜਿਹੜਾ ਇੱਥੇ ਅਥਰੂ ਗੈਸਾਂ ਦੀ ਵਰਤੋਂ ਕੀਤੀ ਜਾਂਦੀ ਹੈ, ਲਾਠੀ ਚਾਰਜ ਬਰਸਾਈ ਜਾਂਦੀ ਹੈ ਔਰ ਕਿਸਾਨਾਂ ਨੂੰ ਵੱਡੇ ਪੱਧਰ ਤੇ ਜਿਹੜੇ ਕਿਸਾਨ ਆਗੂਆਂ ਨੂੰ ਜ਼ਖਮੀ ਕੀਤਾ ਜਾਂਦਾ। ਇਸ ਮੁੱਠ ਭੇੜ ਦੇ ਵਿੱਚ ਕਰੀਬ ਕਰੀਬ ਤੀਹ ਚਾਲੀ ਮਿੰਟ ਦੀ ਜਿਹੜੀ ਮੁੱਠ ਭੇੜ ਹੁੰਦੀ ਹੈਗੀ, ਉਸ ਦੇ ਉੱਤੇ ਜਿਹੜਾ ਭਾਰੀ ਜਿਹੜਾ ਇੱਥੇ ਲਾਠੀ ਚਾਰਜ ਕੀਤਾ ਜਾਂਦਾ ਔਰ ਵੱਡੇ ਪੱਧਰ ਤੇ ਜਿਹੜੇ ਕਿਸਾਨ ਇਸ ਜਿਹੜਾ ਇਸ ਲਾਠੀ ਚਾਰਜ ਦੇ ਦੌਰਾਨ ਜ਼ਖਮੀ ਹੁੰਦੇ ਹੈਗੇ ਆ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਜੋ, ਬਠਿੰਡੇ ਜ਼ਿਲ੍ਹੇ ਦਾ ਇਹ ਪਿੰਡ ਹੈਗਾ ਔਰ ਉੱਥੇ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹੋਰ ਵੀ ਮੌਕੇ ਦਾ ਆਪਾਂ ਤਸਵੀਰਾਂ ਦੇਖਦੇ ਹਾਂ। ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਆਗੂਆਂ ਦੇ ਨਾਲ ਜਿਹੜਾ ਦੇਖੋ ਜੀ ਮਾੜਾ ਜਿਹਾ। ਕੋਈ ਨਹੀਂ, ਕੋਈ ਨਹੀਂ, ਇਹਦਾ ਚੱਲਿਆ ਹੋਇਆ।
ਫੋਨ ਕਰਕੇ ਬਹੁਤ ਫੋਰਸ ਤਿਆਰ ਹੋ ਰਹੀ ਆਪਣੀ ਪਿੱਛੇ। ਇਹ ਨਹੀਂ ਹੈਗਾ ਵੀ ਆਪਣੇ ਕੋਲ ਇੰਨੀ ਕੁ ਫੋਰਸ ਹੈ। ਰੋਡ ਜਾਮ ਕਰ ਰੱਖਿਆ ਆਪਾਂ ਨੇ ਵੱਡੇ ਦੋ ਤਿੰਨ ਜਗ੍ਹਾ ਤੇ, ਹਾਈਵੇ ਜਾਮ ਕਰ ਰੱਖੇ ਨੇ। ਵੱਡੀ ਗਿਣਤੀ ਆਪਣੀ ਪਿੱਛੇ ਹਜੇ ਹੈਗੀ ਹੈ, ਇਸ ਕਰਕੇ ਲੋੜ ਪਈ ਸਾਰਾ ਪੰਜਾਬ ਝੋਕ ਦਾਂਗੇ। ਇਹ ਇੰਨਾ ਕਿ ਕਰਦੇ ਹੁੰਦੇ ਨੇ ਕਿਉਂਕਿ ਇਹਨਾਂ ਨੇ ਵੀ ਆਪਣੀ ਇਹਨਾਂ ਨੂੰ ਨੌਕਰੀ ਪਿਆਰੀ ਹੈ ਆਪਣੀ। ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਵੀ ਜਿਹੜਾ ਜਥੇਬੰਦੀ ਦਾ ਹੁਕਮ ਆਉਂਦਾ, ਇਹਨੂੰ ਭਰਾਵਾ ਸਿਰ ਮੱਥੇ ਮੰਨਣਾ। ਜਿਵੇਂ ਪੁਲਿਸ ਵਾਲੇ ਉਹ ਨੇੜੇ ਖੜੇ ਨੇ, ਆਪਣੇ ਅਫਸਰ ਸਰਦਾਰ ਸਿੰਘ ਮਾਨ, ਜਗਤਾਰ ਸਿੰਘ ਕਾਲਾ ਧਿਆਨਾ, ਇਹ ਜਿਵੇਂ ਆਪਾਂ ਨੂੰ ਆਦੇਸ਼ ਕਰਨਗੇ ਆਪਾਂ ਨੇ ਉਵੇਂ ਮੰਨਣਾ।